ਆਜੋ ਆਜੋ ਬਈ ਆਜੋ।
ਦੇਖ ਚਲਾ ਕੇ ਫੋਨ 'ਚ ਇੰਟਰੋਡਕਸ਼ਨ ਦੇ।
ਕਰ ਜਾ, ਮੈਨੂੰ ਲਾਈਵ ਤੇ ਚੈੱਕ ਕਰ ਲੈ।
ਚੱਲ ਕਰ, ਲਾਈਵ ਚੈੱਕ ਕਰ।
ਹਜੇ ਕਿਹੜਾ ਤੇਰੇ ਨਾਲ ਕੋਈ ਜੁੜਿਆ।
ਚੱਲ ਤੂੰ ਇੰਟਰੋਡਕਸ਼ਨ ਦੇ ਆਪਦੀ।
ਨੋਟੀਫਿਕੇਸ਼ਨ ਆਉਣੀ ਚਾਹੀਦੀ ਹੈ ਯਾਰ, ਆਹ ਹੋਰ ਬੜੀ
ਕੀ ਕਹਾਂ? ਮੇਰਾ ਨਾਂ ਕਰਨਵੀਰ ਹੈ।
ਹੋਰ ਪਿੰਡ ਪੁੰਡ ਦੱਸ ਦੇ।
ਪਿੰਡ ਗੋਨਿਆਣਾ ਕਲਾਂ, ਸ਼ਹਿਰ ਬਠਿੰਡਾ।
ਹੂੰ। ਹਾਂ,
ਬਸ।
ਸ਼ੋਅ ਹੀ ਨਹੀਂ ਹੁੰਦਾ ਤੇਰੇ ਵਾਲਾ ਓਏ।
ਜੁੜਿਆ ਕੋਈ?
ਚੱਲੀ ਜਾਂਦਾ ਇੱਧਰ। ਹੋ ਗਿਆ, ਹੋ ਗਿਆ, ਇੱਕ ਹੋ ਗਿਆ, ਇੱਕ ਬੰਦਾ ਹੋ ਗਿਆ।
ਜੱਸੂ ਗਿੱਲ ਹੋ ਗਿਆ, ਜੱਸੂ ਗਿੱਲ।
ਦੀਪਕ ਮਿਸਤਰੀ ਕੋਲ ਹੈ ਨਹੀਂ ਮੋਬਾਈਲ ਚ?
ਹੈਗਾ, ਕੀਤੇ ਵੇ ਉਹਨਾਂ ਦੇ ਸਾਰਿਆਂ ਦੇ। ਹਾਂ।
ਸਾਰੇ ਗੁੱਡੇ ਚ।
ਹੂੰ, ਲਾ ਹੁਣ ਲਾਈਵ ਚੱਲੀ ਜਾਂਦਾ, ਸਿੱਧਾ ਪ੍ਰਸਾਰਣ।
ਇਹਨੂੰ
ਸਿੱਧਾ ਹੁਣ ਵੀਡੀਓ ਬਣੀ ਜਾਂਦੀ ਹੈ, ਸਮਝ ਲੈ। ਸਿੱਧਾ ਚੱਲੀ ਜਾਂਦਾ, ਸਿੱਧਾ ਹੀ ਉਹ ਹੋ ਜਾਊਗਾ। ਬੋਲ ਕੁਛ ਓਏ।
ਨੈਟ ਕਾ ਅੜਦਾ।
ਆਈਫੋਨ ਲਿਆਂਦਾ ਮੈਂ।
ਆਈਫੋਨ ਲੈਂਦਾ ਐਂ ਤਾਂ ਨਹੀਂ ਆਈਫੋਨ ਆਉਣੇ। ਚਲੋ ਸੁਣਾਓ ਕੋਈ ਗੱਲ ਬਾਤਾਂ, ਦੱਸ ਤੇ ਕੀ ਫਰਕ ਆ ਤੇਰੇ ਪਿੰਡ ਦਾ ਪਿੰਡ ਦਾ?
ਹਾਂਜੀ ਮਿੱਤਰੋ, ਮੇਰੇ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ
ਹਾਂ।
ਦੀਪੇ ਦੇ ਵਲੌਗ ਚ।
ਦੀਪੇ ਦੇ ਵਲੌਗ 'ਚ,
ਹੂੰ, ਲਾਈਵ ਚ, ਲਾਈਵ ਚ।
ਲਾਈਵ 'ਚ।
ਹਾਂ।
ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ,
ਬੋਲੀ ਜਾਓ ਬਸ ਯਾਰ, ਚੁੱਪ ਨਹੀਂ ਕਰਨਾ।
ਗਿੱਲ ਫਾਰਮ ਇੱਕ। YouTube ਤੇ ਸਰਚ ਕਰਿਓ ਗਿੱਲ ਫਾਰਮ ਇੱਕ, ਨਾਲ ਨਾਲ ਆਪਣਾ ਚੈਨਲ ਆ ਸਬਸਕ੍ਰਾਈਬ ਕਰਿਓ।
ਹਾਂ ਹਾਂ।
ਕਰਨਾ ਬੋਲਦਾ ਤੂੰ ਵੀ।
ਹੋਰ ਕੋਈ ਬੰਦੇ ਨਹੀਂ ਆਇਆ ਉਹ ਯਾਰ, ਮਗਰੋਂ ਦੇਖ ਲੈਣਗੇ ਚੱਲ।
ਤਿੰਨ ਕਹਿਣੇ ਤਾਂ ਤਿੰਨ ਪੌਣੀਆਂ ਵਾਲੇ ਨੂੰ ਫੋਨ ਕਰਦੇ, ਇੱਕ ਕੋਲ
ਹੂੰ, ਉਹ ਕਿਹੜਾ ਇੱਕ ਪਹਿਲੀ ਵਾਰ 'ਚ ਹੀ ਚੱਕ ਲੂ, ਪਹਿਲੀ ਵਾਰ 'ਚ ਹੀ ਚੱਕ ਲੂ ਉਹ ਫੋਨ।
ਮੋਟਾ ਜਿਹਾ।
ਆ ਗਿਆ ਉਹ ਇੱਕ ਬੰਦਾ ਹੋਰ। ਕਮੈਂਟ ਕਰੀ, ਕਮੈਂਟ ਕਰੀ।
ਇੱਕ ਤਾਂ
ਮੇਰੇ ਹਿਸਾਬ ਨਾਲ ਕਮੈਂਟ ਆਪਾਂ ਹੋਈ ਨਹੀਂ ਕੀਤੇ, ਆਨ ਹੀ ਨਹੀਂ ਕੀਤੇ।
ਕਿੱਥੇ ਆ ਬੰਦੇ?
ਸਾਰੇ ਜਾਣੇ ਕਮੈਂਟ ਕਰ ਲਓ ਜਿਹੜੇ ਆਏ ਆ, ਸਾਨੂੰ ਪਤਾ ਲੱਗੇ।
ਇੱਕ ਇੱਕ ਬੰਦਾ ਹੀ ਆ ਹਜੇ, ਆਪਾਂ ਨੂੰ ਹਿਸਾਬ ਹੈ ਨਹੀਂ ਗਾ ਲਾਈਵ ਕਰਨ ਦਾ। ਤੇ
ਆਉ ਸਿੱਖੋ ਨਾ।
ਬਾਕੀ
ਜੱਸੂ, ਤੂੰ ਹੋਇਆ ਹੋਇਆ ਕਿਤੇ ਲਾਈਵ? ਕਿੰਨੇ ਜੁੜਦੇ ਸੀ ਤੈਨੂੰ?
ਮਿਸਤਰੀ ਲੱਗੇ ਵੇ ਆ, ਉੱਥੇ ਕੰਮ ਚੱਲੀ ਜਾਂਦਾ ਗਾ। ਤੇ ਤੇ
ਰੇਲ ਗੱਡੀ ਤੇ ਲੱਗਦੇ ਦਸ ਰੁਪਏ, ਬੱਸ ਤੇ ਲੱਗਦੇ ਸੱਤਰ ਰੁਪਏ।
ਨਹੀਂ, ਤੇਲ ਨਹੀਂ ਚੜ੍ਹਦਾ, ਮੇਨ ਗੱਲ ਇਹ ਆ ਨਾ,
ਮੇਨ ਗੱਲ ਇਹ ਹੈ,
ਸਹੀ ਗੱਲ ਹੈ। ਸੱਠ ਰੁਪਏ ਦਾ ਉਹੀ ਬਰਗਰ ਬੁਰਗਰ ਖਾਵਾਂਗੇ।
ਮੇਨ ਗੱਲ ਇਹ ਆ ਵੀ ਜਿਹੜੀ
ਰੇਲ ਗੱਡੀ ਤੇ ਲੱਗਦਾ ਦਸ ਰੁਪਏ, ਉੱਥੇ ਸੱਤਰ ਰੁਪਏ।
ਹਾਂ
ਸੱਠ ਰੁਪਏ ਇਨਵੈਸਟਮੈਂਟ ਕਰ ਲਈ ਮੈਂ।
ਇਧਰੋਂ ਲਓ ਟਿਕਟ ਲਓ ਸਿੱਧੀ ਚੰਦ ਭਾਨ ਦੀ ਹੈ ਨਾ, ਇੱਥੋਂ ਦੀ ਨਹੀਂ, ਇੱਥੇ ਪੰਦਰਾਂ ਰੁਪਏ ਹੋ ਜਾਂਦੇ ਆ।
ਨਾ ਗੋਨੇ ਨੇ ਮੰਡੀ 'ਚ ਲਈ ਆ ਦਸ ਰੁਪਏ।
ਹੋਰ ਹਾਂ, ਦਸ ਰੁਪਏ ਤਾਂ ਤਿੰਨ ਬੰਦੇ ਹੋ ਗਏ, ਤਿੰਨ ਬੰਦੇ ਜਿਹੜੇ ਹੋ ਗਏ ਬਾਈ, ਕਰਿਓ ਮਾੜਾ ਜਿਹਾ ਕਮੈਂਟ ਕਰ।
ਆਹ ਤਾਂ ਟਿਕਟ ਦਿਖਾ ਕੈਮਰੇ 'ਚ। ਫਰੀਦਕੋਟ ਤੋਂ ਟਿਕਟ ਲਈ ਹੈ ਮੈਂ,
ਹਾਂ ਫਿਰ ਤੂੰ
ਸ਼ੁਭ ਯਾਤਰਾ।
ਇੱਕ ਸਟੇਸ਼ਨ ਘਟ ਗਿਆ, ਨਹੀਂ ਪੰਦਰਾਂ ਲੱਗਣੇ ਸੀ।
ਹਾਂ ਤੂੰ ਤਾਂ ਕਹੋ ਕੀਤਾ ਵਾ, ਧੋਖਾ ਕੀਤਾ ਤੂੰ ਰੇਲਵੇ ਮਹਿਕਮੇ ਨਾਲ। ਇਹਨੇ ਫ੍ਰੀ 'ਚ ਸਫ਼ਰ ਕੀਤਾ ਇੱਕ ਉਹ ਇੱਕ ਸਟੇਸ਼ਨ ਤੱਕ, ਉਦੋਂ ਗਾਂਹ ਇਹਨੇ ਟਿਕਟ ਲਈ ਆ ਕੇ। ਆਹ ਟਿਕਟਾਂ ਹੀ ਮੇਰੇ ਕੋਲ ਬਹੁਤ ਹੋ ਗਈਆਂ ਸੀ, ਉਹ ਮੈਂ ਸਾਰੀਆਂ ਇਕੱਠੀਆਂ ਕਰ ਲਈਆਂ ਸੀਗੀਆਂ।
ਹਾਂ, ਉਦੋਂ ਜਾਂਦੇ ਹੁੰਦੇ ਸੀ ਆਪਾਂ ਨਾ।
ਹਾਂ,
ਹੁਣ ਜਾ ਵੜਿਆ ਕਰਾਂਗੇ।
ਕਰਨੇ ਬੋਲ ਕੁਛ।
ਬਾਕੀ ਮਿਸਤਰੀ ਦਾ ਕੰਮ ਚੱਲ ਰਿਹਾ ਤੇ ਜਿਹੜੀ ਛੱਤ ਆ ਉਹ ਹਜੇ ਚਾਰ ਪੰਜ ਦਿਨ ਲੱਗ ਜਾਣਗੇ, ਤੇ ਬਾਕੀ ਉਹ ਡਿਜ਼ਾਇਨ ਡਿਜ਼ੂਨ ਬਣਾਉਣ 'ਤੇ ਟਾਈਮ ਲੱਗ ਗਿਆ, ਤੇ ਕੰਧਾਂ ਕੱਲ੍ਹ ਨੂੰ ਲੱਗ ਜਾਣਗੀਆਂ, ਤੇ ਬਾਕੀ ਪਰਸੋਂ ਆਪਾਂ ਸਮਾਨ ਸਮੂਨ ਲੈ ਕੇ ਆਵਾਂਗੇ ਢੂਲੇ ਦਾ। ਆਹ ਬੰਦਾ ਆਇਆ ਆਪਾਂ ਨੂੰ, ਇਹ ਆਪਣਾ ਇੱਥੇ ਸਮਾਨ ਚੁਕਾਊਗਾ, ਭੂਆ ਦਾ ਮੁੰਡਾ, ਤੇ ਸਮਾਨ ਚੁਕਾਉਣ ਵਾਸਤੇ ਇਹਨੂੰ ਸੱਦਿਆ ਹੈਗਾ। ਤੇ ਇੱਕ ਆਪਾਂ ਤਿੰਨ ਗੁਣੀ ਵਾਲੇ ਨੂੰ ਸੱਦਾਂਗੇ, ਤਿੰਨ ਗੁਣੀ ਵਾਲਾ ਵੀ ਆਊਗਾ, ਉਹ ਉਹ ਕਹਿੰਦਾ ਦੱਸ ਦੀ ਜਦੋਂ ਮਰਜ਼ੀ,
ਮੋਬਾਈਲ ਆਪਣੇ ਕੋਲ ਇੱਕੋ ਹੀ ਹੈ। ਚੈਨਲ ਬੋਲ।
ਉਹਨਾਂ ਨੂੰ ਸੱਤ ਤੇ ਸੱਦਾਂਗੇ। ਪੰਜ ਜਾਣੇ ਹੋ ਗਏ।
ਆਹ ਕੌਣ ਆ?
ਕੀ
ਇੱਕ ਕਮੈਂਟ ਆਇਆ, ਪੜ੍ਹ ਲੈ।
ਕੀ ਲਿਖਿਆ?
Speak English. No in Punjab speak Punjab.
Japan ਤੋਂ ਬੰਦਾ ਯਾਰ ਆਪਣੇ ਨਾਲ ਜੁੜਿਆ ਹੋਇਆ।
ਜਾਪਾਨ ਤੋਂ।
ਹੂੰ How are you, how are you brother?
ਕਿੰਨੇ ਬੰਦੇ ਹੋ ਗਏ? ਕਿੱਥੇ ਆ ਬੰਦੇ ਹੋਏ?
ਇੰਗਲਿਸ਼ ਵੀ ਬੋਲ ਲੈਂਦੇ ਆਪਾਂ, ਐਡੀ ਕੋਈ ਗੱਲ ਨਹੀਂ, ਇੰਗਲਿਸ਼ ਵੀ ਬੋਲ ਲੈਂਦੇ ਆ। ਕੀ ਬੋਲਗੇ ਪਰ ਇੰਗਲਿਸ਼ 'ਚ?
ਤੇ ਬੋਲ ਫਿਰ ਆਈਲੈਟਸ ਤੇ ਵੀ ਇੰਨੇ ਪੈਸੇ ਲਾਏ।
Thank you ਕਹਿ ਦਿੰਦੇ ਆਪਾਂ, ਹੋਰ ਕੀ ਕਹਿਣਾ।
ਕੀ ਆਇਆ ਤੂੰ?
ਜਿੰਦਰ ਆਇਆ ਆ ਵੇਲਾ ਹੁਣ ਅਗਲੇ ਆਇਆ ਨਹੀਂ
ਉਹ ਬੰਦਾ ਆਂਦਾ, ਕਹਿੰਦਾ ਮੈਂ ਜਾਪਾਨ ਅੰਡਰਸਟੈਂਡ ਕਰਦਾ ਕਹਿੰਦਾ।
ਨਹੀਂ ਅਗਲਾ ਜੱਗਾ ਹੁੰਦਾ ਹੁਣ ਤਾਂ ਆਉਣਾ ਹੀ ਨਹੀਂ।
ਮੇਰੇ ਨਾਲ ਗੱਲ ਕਰਾ।
ਆਪਾਂ ਨੂੰ ਜਾਪਾਨ ਨਹੀਂ ਆਉਂਦੀ। ਆਹ ਬੰਦਾ ਉਹ ਆ ਟਰਾਂਸਲੇਟਰ। ਤੇ ਦੱਸ ਫਿਰ। ਸੱਤ ਬੰਦੇ ਹੋ ਗਏ, ਸੱਤ ਕਮੈਂਟ ਸਿੱਟੋ, ਸੱਤ ਬਈ।
ਕਿੱਥੋਂ ਪਤਾ ਲੱਗਦਾ, ਦੱਸ ਦੇ ਮੈਨੂੰ।
ਡਲੇ ਵਾਂਗੂ ਡਿੱਗਣੇ ਚਾਹੀਦੇ ਆ ਕਮੈਂਟ। ਚੱਲ ਬੋਲ ਆ, ਰੱਖ ਦੇ ਯਾਰ।
ਮੈਂ ਚੈੱਕ ਕਰਦਾ ਯਾਰ।
ਤੂੰ ਚੈੱਕ ਰਹਿਣ ਦੇ ਤੂੰ, ਮੈਂ ਇਧਰੋਂ ਤੈਨੂੰ ਦੱਸੀ ਜਾਂਦਾ ਵਾ।
ਕੀ ਬੋਲਾਂ?
ਦੱਸ ਦੇ ਵੀ ਕੀ ਹੋ ਜੱਸੂ ਵੀਰ ਦੇ ਕਰਨ ਜਿੰਦਾ ਲਾ ਕੇ
ਜਾਪਾਨ ਵਾਲੇ ਬਈ ਇੰਗਲਿਸ਼ ਚ ਕਮੈਂਟ ਕਰੋ, ਆਪਾਂ ਦੱਸਦੇ ਆਂ।
Please comment in
ਕਿਹੜੀ ਸਟੇਟ ਤੋਂ?
ਕੋਈ
ਜਾਪਾਨ ਚੋਂ।
please comment in English, we will definitely answer you, ਹਨਾ?
ਧੋ ਤੇ ਪਿਆ ਸੀਗਾ।
ਸਹੀ ਹੈ, ਸਹੀ ਹੈ।
ਆਈਲੈਟਸ ਕੀਤੀ, ਆਈਲੈਟਸ।
ਆਈਲੈਟਸ ਕੀਤੀ ਆ, ਐਵੇਂ ਨਹੀਂ।
ਲਾਇਆ ਤੇ ਦੱਸ
ਸਾਢੇ ਛੇ ਬੈਂਡ ਆ।
ਉਹ ਫਿਰ ਜਾਂਦੇ ਹੁੰਦੇ ਨੰਬਰ ਆਈ ਜਾਊਗਾ।
ਫਿਰ ਕੀ ਹੋ ਗਿਆ ਜੇ ਗਏ ਨਹੀਂ?
ਓਏ,
ਕੀ ਆਇਆ
ਪੰਜਾਬੀ ਮੇਰਾ ਲੱਸੀ ਪੀਏਗਾ।
ਹੈਂ?
ਯਾਰ? ਜਦੋਂ ਹੁਣ ਅਸੀਂ ਜਾਣਦੇ ਹੀ ਪੰਜਾਬੀ ਆ।
ਜਿਹਨੇ ਪੰਜਾਬੀ ਚ ਕ- ਪੰਜਾਬੀ ਸਮਝ ਨਹੀਂ ਸਕਦਾ, ਅਨਸਬਸਕ੍ਰਾਈਬ ਕਰ ਦੋ।
ਨਹੀਂ ਨਹੀਂ, Punjabi is my mother tongue tongue
ਤੰਗ।
ਇਹਨੇ ਪੰਜਾਬ ਨੂੰ ਪੰਜਾਬੀ ਬੋਲੀ ਜਾਣੀ।
Punjabi is my mother tongue. We are Punjabi. We will definitely give first priority to Punjabi language. ਚੱਲ ਜੇ ਤੁਸੀਂ ਕੋਈ ਪੁੱਛਣਾ ਫਿਰ ਅਸੀਂ ਦਸ ਉਹ ਕਰ ਦਿਆਂਗੇ।
ਆਈ ਚਲੋ ਆ ਵੀਰ ਜੁੜੀ ਚੱਲੋ।
ਸੱਤ ਜਣੇ ਬੰਦੇ ਆ ਆਪਾਂ ਨੂੰ ਦੇਖੀ ਜਾਂਦੇ ਆ, ਪਰ ਕੁਛ ਬੋਲ ਨਹੀਂ ਰਹੇ।
ਬੋਲੋ ਆ ਬਾਈ, ਕਮੈਂਟ ਕਰੋ।
ਬਸ ਦੋ ਚਾਰ ਮਿੰਟ ਹੀ ਹੋਰ ਆ, ਆਪਾਂ ਦੋ ਚਾਰ ਮਿੰਟ ਬਸ ਲਾਈਵ ਹੋਰ ਕਰਨਾ।
ਪੰਜ ਸਕਿੰਟ ਲੇਟ ਕਦੋਂ ਚੱਲਦਾ
ਕੀ ਇੱਧਰ ਲਾਈਵ 'ਚ ਉਹ ਲੇਟ ਪਹੁੰਚਦੀ ਆਵਾਜ਼।
ਲਾਈਵ? ਹਾਂਜੀ ਮਿੱਤਰੋ ਸਾਰੇ
ਸੁਣਾ ਕੋਈ ਗੱਲਬਾਤ। ਹਾਂ।
ਕੀ ਸੁਣਾਵਾਂ?
ਸੁਣਾ ਦੇ ਰਾਤ ਜਿਹੜੀ ਭੱਜ ਭਜਾਈ।
ਕਰਨੇ ਪੁੱਛ
ਹੈ।
ਤੈਨੂੰ ਮੈਨੂੰ ਰਾਤ ਦੀ ਭੱਜ ਭਜਾਈ ਸੁਣਾ ਦੇ।
ਕਰਨੇ ਰਾਤ ਬਾਰੇ ਦੱਸੀ।
ਰਾਤ ਨਹੀਂ ਦੱਸਦੇ ਕੀ ਸਾਡੇ ਸੱਚੇ ਹੈ ਤਾਂ ਸ਼ੇਰਾ ਵੀ ਮੰਨਦਾ ਲੱਗਾ ਤਾਂ ਇਹਨਾਂ ਦੇ ਕੋਈ ਮਗਰ ਨਹੀਂ।
ਅੱਜ ਛੁੱਟੀ ਸੀ ਓਏ?
ਕਿੱਥੋਂ?
ਪੇਪਰ ਦੇ ਕੇ।
ਨਹੀਂ, ਪੇਪਰ ਦੇ ਕੇ ਆਇਆ ਮੈਂ।
ਕਿਹੜੀ ਕਲਾਸ ਚ?
ਨੌਵੀਂ ਚ।
ਉਹ ਚਾਰ ਜਣੇ ਰਹਿ ਗਏ, ਕਾਹਤੋਂ ਬਕਵਾਸ।
ਹੋ ਜਾਏਗਾ ਪਾਸ?
ਹੂੰ, ਰਾਮਧਾਰੀ।
ਬ੍ਰੇਕਾਂ ਨੌਵੀਂ 'ਚ ਹੀ ਲੱਗਦੀਆਂ ਹੁੰਦੀਆਂ ਆ ਕੇ।
ਚਾਰ ਜਣੇ ਦੇਖੀ।
ਮੇਰੇ ਨਾਲ ਮੇਰੇ ਨਾਲ ਦੀਆਂ ਨਾਲ ਦਿਆਂ ਦੀਆਂ ਲੱਗੀਆਂ ਸੀਗੀਆਂ ਤਿੰਨਾਂ ਚਾਰਾਂ
ਮੇਰੀ ਆਣੀ।
ਚਾਰ ਜਣੇ ਦੇਖੀ।
ਦੀਆਂ ਬ੍ਰੇਕਾਂ ਨੌਵੀਂ 'ਚ ਆ ਕੇ।
ਦੇਖੀ ਜਾਂਦੇ।
ਮੇਰੀਆਂ ਨਹੀਂ ਲੱਗੀਆਂ।
ਚਲੋ ਠੀਕ ਆ।
ਮੈਨੂੰ ਕਹਿੰਦਾ ਲੈ ਕੇ ਜਾਂਦਾ ਮੈਂ।
ਚਲੋ ਠੀਕ ਹੈ ਜੀ, ਹੁਣ ਆਪਾਂ ਲਾਈਵ ਕਰਦੇ ਹਾਂ ਬੰਦ। ਤੇ ਜਿਹੜੇ ਬੰਦੇ ਦੇਖੀ ਜਾਂਦੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਇਦੋਂ ਬਾਅਦ ਚ ਵੀਡੀਓ ਦੇਖਣਗੇ ਉਹ ਵੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਲਾਈਵ ਆਪਾਂ ਕਿਸੇ ਦਿਨ ਫੇਰ ਦੁਬਾਰੇ ਫੇਰ ਆਵਾਂਗੇ, ਤੇ ਲਾਈਵ ਚ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੱਤ ਲੈ ਗਏ, ਸੱਤ ਲੈ ਗਏ।
ਅਰੇ ਖੜ ਜਾ ਲੈ, ਹੁਣ ਫੋਨ ਕਰਾਂ, ਉਹਨਾਂ ਬੋਤਲ ਲੈ ਕੇ ਆਉਣਾ ਕਿ ਇਸੇ ਚ ਜਾਈਏ, ਇਸੇ ਚ ਪੂਰੀ ਆ ਜਾਊਗੀ।